ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਮਨੀ ਸਿੰਘ ਜੀ ਸੂਰਾ ਹੋਵੇ, ਮਨੀ ਸਿੰਘ ਜੀ ਸੂਰਾ ਹੋਵੇ, ਬਚਨਾਂ ਦਾ ਪੂਰਾ ਹੋਵੇ, ਬਚਨਾਂ ਦਾ ਪੂਰਾ ਹੋਵੇ। ਬੰਦ ਬੰਦ ਕਟਾਈ ਜਾਵੇ, ਤਾਂ ਵੀ ਸ਼ੁਕਰ ਮਨਾਈ ਜਾਵੇ। ਉਹਨਾਂ ਬੰਦ ਬੰਦ ਲਏ ਕਟਵਾ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਮਤੀ ਦਾਸ ਜੀ ਪਿਆਰਾ ਹੋਵੇ, ਸੀਸ ਉੱਤੇ ਆਰਾ ਹੋਵੇ। ਮਤੀ ਦਾਸ ਜੀ ਪਿਆਰਾ ਹੋਵੇ, ਸੀਸ ਉੱਤੇ ਆਰਾ ਹੋਵੇ। ਲਹੂ ਦਾ ਫੁਹਾਰਾ ਹੋਵੇ, ਲਹੂ ਦਾ ਫੁਹਾਰਾ ਹੋਵੇ। ਉਹ ਤਾਂ ਜਪੁ ਜੀ ਦਾ ਪਾਠ ਪੜ੍ਹਦਾ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਭਾਈ ਜੀ ਦਿਆਲਾ ਹੋਵੇ, ਦੇਗ ਦਾ ਉਬਾਲਾ ਹੋਵੇ। ਭਾਈ ਜੀ ਦਿਆਲਾ ਹੋਵੇ, ਦੇਗ ਦਾ ਉਬਾਲਾ ਹੋਵੇ, ਦੇਗ ਦਾ ਉਬਾਲਾ ਹੋਵੇ, ਅੰਗ ਛਾਲਾ ਛਾਲਾ ਹੋਵੇ। ਉਹਨਾਂ ਮੌਤ ਦੀ ਨਾ ਕੀਤੀ ਪਰਵਾਹ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਬਾਬਾ ਦੀਪ ਸਿੰਘ ਹੋਵੇ, ਖੱਬੀ ਤਲੀ ਸੀਸ ਹੋਵੇ। ਬਾਬਾ ਦੀਪ ਸਿੰਘ ਹੋਵੇ, ਖੱਬੀ ਤਲੀ ਸੀਸ ਹੋਵੇ, ਖੱਬੀ ਤਲੀ ਸੀਸ ਹੋਵੇ, ਗੁਰਾਂ ਨਾਲ ਪ੍ਰੀਤ ਹੋਵੇ। ਖੱਬੀ ਤਲੀ ਸੀਸ ਹੋਵੇ, ਗੁਰਾਂ ਨਾਲ ਪ੍ਰੀਤ ਹੋਵੇ। ਸੱਜੇ ਹੱਥ ਵਿੱਚ ਖੰਡਾ ਚੱਲਦਾ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਤਾਰੂ ਸਿੰਘ ਭਾਈ ਹੋਵੇ, ਖੋਪਰੀ ਲੁਹਾਈ ਹੋਵੇ। ਭਾਈ ਸਿੰਘ ਤਾਰੂ ਹੋਵੇ, ਖੋਪਰੀ ਲੁਹਾਈ ਹੋਵੇ, ਖੋਪਰੀ ਲੁਹਾਈ ਹੋਵੇ, ਸਿੱਖੀ ਪੂਰੀ ਨਿਭਾਈ ਹੋਵੇ। ਉਹਨਾਂ ਰੰਬੀ ਦੀ ਨਾ ਕੀਤੀ ਪਰਵਾਹ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ। ਅਸਾਂ ਸਿੱਖੀ ਵਾਲਾ ਛੱਡਣਾ ਨੀ ਰਾਹ, ਆਰਿਆ ਤੂੰ ਚੀਰੀ ਜਾਈਂ ਵੇ।